ਬਹੁਤ ਪਹਿਲੀ ਪਹਿਲੀ ਗੱਲ ਤੇ ਮੈਂ ਬਹੁਤ-ਬਹੁਤ ਬਤਾਈਆ ਦੇਣਾ ਚਾਹੁੰਦਾ ਵਿਸਾਖੀ ਦੀ ਮੇਲੇ ਦੀਆਂ ਪਹਿਲੀ ਵਾਰੀ ਗੁਰਦਾਸਪੁਰ ਚ ਆਪਾਂ ਡਿਜ਼ਨੀ ਲੈਂਡ ਕਾਰਨੀਵਲ ਲੈ ਕੇ ਆਏ ਆ 10 ਮਈ ਤੱਕ ਚੱਲੇਗਾ ਅਰੇ ਤੇ 10 ਤੋਂ 12 ਤਰ੍ਹਾਂ ਦੇ ਝੂਲੇ ਹਨ ਵੱਖ-ਵੱਖ ਤਰ੍ਹਾਂ ਦੇ ਫਰਨੀਚਰ ਆਏ ਹੋਏ ਨੇ ਫਰਨੀਚਰ ਆਇਆ ਇਹ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਣਾਂ ਤੁਸੀਂ ਆ ਕੇ ਇੱਥੇ ਵਿਜ਼ਿਟ ਕਰੋ ਐਂਡ ਵਧੀਆ ਤਰ੍ਹਾਂ ਇੱਥੇ ਇੰਜੋਏ ਕਰੋ ਇੰਜੋਇਮੈਂਟ ਵਾਸਤੇ ਤੁਸੀਂ ਗੁਰਦਾਸਪੁਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਆਓ ਅਤੇ ਇੰਜੋਏ ਕਰੋ ਹੈਂਡੀਕਰਾਫਟ ਨੂੰ ਵੀ ਪ੍ਰਮੋਟ ਕੀਤਾ ਗਿਆ ਹੈ ਹਾਂਜੀ ਇਹਦੇ ਵਿੱਚ ਹੈਂਡੀਕਰਾਫਟ ਨੂੰ ਅੱਜ ਕੱਲ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਕੀਤਾ ਜਾ ਰਿਹਾ ਕਿਉਂਕਿ ਇੱਥੇ ਕਾਰੀਗਰ ਆਪਣੇ ਹੱਥ ਦੀ ਬਣਾਈ ਹੋਈ ਚੀਜ਼ਾਂ ਲੈ ਕੇ ਆਉਂਦੇ ਨੇ ਤੇ ਲੋਕਾਂ ਨੂੰ ਵਧੀਆ ਤਰ੍ਹਾਂ ਲੱਗਦਾ ਕਿਉਂਕਿ ਹੱਥ ਦੀ ਚੀਜ਼ਾਂ ਬਣਾਈ ਜਾਂਦੀ ਹੈ ਜਦੋਂ ਕਿ ਘਰ ਵਿੱਚ ਵਧੀਆ ਤਰ੍ਹਾਂ ਦਾ ਲੱਗਦਾ ਡਿਜ਼ਨੀਲੈਂਡ ਕਾਰਨੀਵਲ ਕਿਉਂਗਾ ਰੱਖਿਆ ਗਿਆ ਦਗਾ ਪਹਿਲੀ ਪਹਿਲਾਂ ਇੱਥੇ ਲੈ ਕੇ ਆਏ ਸੀ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਬਹੁਤ ਤਰ੍ਹਾਂ ਦੀਆਂ ਗੇਟਸ ਆਏ ਨੇ ਇੱਥੇ ਸਪੈਸ਼ਲ ਸਨੋਫਾਲ ਹੁੰਦੀ ਹੈ 7 ਵਜੇ ਤੋਂ ਬਾਅਦ ਸਨੋਫਾਲ ਵੀ ਕਰਾਈ ਜਾਏਗੀ ਡਿਜ਼ ਇਸ ਕਰਕੇ ਆਪਾਂ ਲੈ ਕੇ ਆਏ ਕਿ ਗਰਮੀ ਦਾ ਮੌਸਮ ਹੈ ਇੱਥੇ ਸਨੋਫਾਲ ਵੀ ਹੋਏ ਇੱਥੇ ਗਰਮੀ ਦਾ ਆਨੰਦ ਲੈਣ ਵਾਸਤੇ ਵਧੀਆ ਤਰ੍ਹਾਂ ਲੋਕੀ ਇੱਥੇ ਆਂਦੇ ਇੰਜੋਏ ਕਰਨ। ਸਨੋਫਾਲ ਕਿਦਾ ਆਰਟੀਫੀਸ਼ੀਅਲ ਕੀ ਸਿਸਟਮ ਹੈ ਉਹਦਾ? ਸਰ ਅਰੇ ਵਿੱਚ ਮਸ਼ੀਨਸ ਲਗਾਈਆਂ ਹੋਈਆਂ ਆਂ ਆਪਾਂ ਇਸ ਕਰਕੇ ਇੱਥੇ ਜਦੋਂ ਲੋਕੀ ਐਂਟਰੀ ਕਰਨਗੇ ਅੱਛਾ ਸਨੋਫਾਲ ਹੋਏਗੀ ਵਧੀਆ ਤਰ੍ਹਾਂ ਲੋਕੀ ਆਪਣੀ ਵੀਡੀਓਜ਼ ਕੈਪਚਰ ਕਰਨਗੇ ਐਂਡ ਆਪਣੇ ਸਟੇਟਸ ਵਗੈਰਾ ਲਗਾਉਣਗੇ। ਲਾਈਟਸ ਜੇ ਕੁਝ ਖਾਸ ਹੈ? ਹਾਂਜੀ ਸਰ ਇੱਥੇ ਸੈਲਫੀਆਂ ਬਹੁਤ ਤਰ੍ਹਾਂ ਦੀਆਂ ਆਈਆਂ ਤੁਸੀਂ ਦੇਖ ਸਕਦੇ ਹੋ। ਇੱਥੇ ਬਹੁਤ ਤਰ੍ਹਾਂ ਦੀ ਲਾਈਟਿੰਗ ਲਾਈਟਿੰਗ ਹੋਈ ਹੈ 7 ਵਜੇ ਤੋਂ ਬਾਅਦ ਇੱਥੇ ਵਧੀਆ ਤਰ੍ਹਾਂ ਦਾ এনਵਾਇਰਨਮੈਂਟ ਕ੍ਰੀਏਟ ਹੋਏਗਾ ਹੋਰ ਕੀ ਖਾਸ ਹੋਏਗਾ ਮੇਲੇ ਸਰ ਤੁਸੀਂ ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਆਓ ਇੱਥੇ ਵਿਜ਼ਿਟ ਕਰੋ ਫੇਰ ਹੀ ਤੁਹਾਨੂੰ ਪਤਾ ਚੱਲੇਗਾ ਇੱਥੇ ਅਲੱਗ ਕੀ ਚੀਜ਼ ਹੈਗੀ ਆ ਤੇ ਕਿਵੇਂ ਦਾ ਮੇਲਾ ਲੱਗਿਆ ਹੋਇਆ ਹੈ ਖਾਨ ਪੀਣ ਦੀ ਗੱਲ ਕਰੀਏ ਤਾਂ ਖਾਨ ਪੀਣ ਦਾ ਕੀ ਕੀ ਅਰੇਂਜਮੈਂਟ ਸਰ ਖਾਨ ਪੀਣ ਦਾ ਇੱਥੇ ਸਪੈਸ਼ਲ ਹੈ ਰਾਜਸਟਾਨੀ ਫੂਡ ਆਇਆ ਹੋਇਆ ਹੈ ਇੱਥੇ ਹਰ ਤਰ੍ਹਾਂ ਦੀ ਵੈਰਾਈਟੀਆਂ ਹਨ ਇਹ ਬਾਰ ਬਾਹਰ ਚਾਹੀਏ ਤੇ ਆਪਾਂ ਅੱਜ ਕੱਲ ਆ ਆ ਮਿਲਦੀਆਂ ਗੁਰਦਾਸਪੁਰ ਦੇ ਵਿੱਚ ਇੱਥੇ ਤੁਸੀਂ ਆ ਕੇ ਅਲੱਗ ਤਰ੍ਹਾਂ ਦਾ ਵੀ ਕੁਝ ਭੋਜਨ ਕਰ ਸਕਦੇ ਹੋ ਅਲੱਗ ਤਰ੍ਹਾਂ ਦੀਆਂ ਚੀਜ਼ਾਂ ਖਾਣ ਦੀ ਮਰਜ਼ੀ ਜੀ ਜੀ ਜੀ